ਤੁਸੀਂ ਦੇਖ ਲਓ ਜੀ, ਜਿਹੜੀ ਸਰਕਾਰ ਇਹ ਕਹਿੰਦੇ ਸੀ ਬਦਲਾਵ ਲੈ ਕੇ ਆਉਣਾ, ਉਹ ਨਸ਼ਾ ਦੇ ਰਹੀ ਹੈ। ਮੋਰਚਾ ਦਾ ਕੀ ਲਾ ਲਿਆ ਜੀ, ਉਹ ਡਰਦੀ ਕੀ ਨਹੀਂ ਕਰਦੀ। ਸ਼ਰਾਬ ਦੇ ਟਰੱਕ ਔਰ ਸੂਟ ਭਰ ਭਰ ਕੇ ਬੋਰੇ ਔਰ ਕਿਸ ਪ੍ਰਕਾਰ ਪੈਸਾ ਵੰਡਿਆ ਗਿਆ, ਗੁੰਡਿਆਂ ਨੂੰ ਪਰੋਲ ਤੇ ਸੱਦ ਲਿਆ ਗਿਆ, ਕਿਹੜੇ ਕਿਹੜੇ ਬੂਥ ਲੁੱਟਣ ਦੀ ਤਿਆਰੀ ਹੋ ਗਈ।
Daily Post Punjab Haryana Himachal ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਮਨਪ੍ਰੀਤ ਕੌਰ। ਜਲੰਧਰ ਦੇ ਵਿੱਚ ਜ਼ਿਮਨੀ ਚੋਣਾਂ ਚੱਲ ਰਹੀਆਂ ਨੇ, ਇਸੇ ਦੇ ਚੱਲਦਿਆਂ ਤੁਹਾਨੂੰ ਦੱਸ ਦਈਏ ਕਾਂਗਰਸੀ ਲੀਡਰਸ਼ਿਪ ਜਿਹੜੀ ਹੈਗੀ ਹੈ ਜਲੰਧਰ ਦੇ ਕਮਿਸ਼ਨਰ ਆਫਿਸ ਦੇ ਵਿੱਚ ਪਹੁੰਚੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਦਿਖਾ ਦਿੰਦੇ ਹਾਂ। ਐਮਐਲਏ ਸੁਖਵਿੰਦਰ ਸਿੰਘ ਕੋਟਲੀ, ਰਾਜਾ ਵੜਿੰਗ, ਰਜਿੰਦਰ ਬੇਰੀ ਤੇ ਡਾਕਟਰ ਦਾਈਆ ਮੇਰੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ। ਸਭ ਤੋਂ ਪਹਿਲਾਂ ਵੜਿੰਗ ਸਾਹਿਬ ਤੋਂ ਸ਼ੁਰੂ ਕਰਦੇ ਹਾਂ। ਸਰ, ਮੋਰਚਾ ਲਾ ਹੀ ਲਿਆ ਇੱਥੇ ਆ ਕੇ ਫਿਰ?
ਮੋਰਚਾ ਦਾ ਕੀ ਲਾ ਲਿਆ ਜੀ, ਉਹ ਡਰਦੀ ਕੀ ਨਹੀਂ ਕਰਦੀ। ਜਿਹੜੀ ਪੰਜਾਬੀ ਚ ਕਹਾਵਤ ਹੈ, ਡਰਦਾ ਕੀ ਨਹੀਂ ਕਰਦਾ। ਸੋ ਹਾਲਾਤ ਐਸੇ ਹੈ, ਜਿਸ ਪ੍ਰਕਾਰ ਦੀ ਪਿਛਲੇ ਪੰਦਰਾਂ ਦਿਨਾਂ 'ਚ ਸਰਕਾਰ ਨੇ ਜੋ ਸਰਕਾਰੀ ਮਸ਼ੀਨਰੀ ਦਾ ਇਸਤੇਮਾਲ ਕੀਤਾ, ਜੋ ਆਪਦੇ ਦਲ ਬਲ ਦਾ ਇਸਤੇਮਾਲ ਕੀਤਾ, ਜੋ ਕੱਲ ਹੋਇਆ ਕਿ ਸ਼ਰਾਬ ਦੇ ਟਰੱਕ ਔਰ ਸੂਟ ਭਰ ਭਰ ਕੇ ਬੋਰੇ ਔਰ ਕਿਸ ਪ੍ਰਕਾਰ ਪੈਸਾ ਵੰਡਿਆ ਗਿਆ, ਔਰ ਸਾਨੂੰ ਇਸ ਗੱਲ ਦਾ ਡਰ ਸੀਗਾ ਕਿ ਜਿਸ ਪ੍ਰਕਾਰ ਗੁੰਡਿਆਂ ਨੂੰ ਪਰੋਲ ਤੇ ਸੱਦ ਲਿਆ ਗਿਆ, ਕਿਹੜੇ ਕਿਹੜੇ ਬੂਥ ਲੁੱਟਣ ਦੀ ਤਿਆਰੀ ਹੋ ਗਈ। ਸੋ ਇਸ ਕਰਕੇ ਅਸੀਂ ਸਾਰੇ ਜਾਣੇ ਨੇ ਮਨ ਬਣਾਇਆ, ਕਿਉਂਕਿ ਅਸੀਂ ਆਊਟਸਾਈਡਰ ਹਾਂ ਅਸੀਂ ਉੱਥੇ ਵੋਟਰ ਤਾਂ ਹੈ ਨਹੀਂ, ਉੱਥੇ ਤਾਂ ਜਾ ਨਹੀਂ ਸਕਦੇ।
ਜੀ,
ਅਸੀਂ ਆਖਿਆ ਕ- ਪੁਲਿਸ ਕਮਿਸ਼ਨਰ ਦੇ ਦਫ਼ਤਰ ਬੈਠਾਂਗੇ, ਇਮੀਡੀਏਟ ਜੇ ਸਾਨੂੰ ਐਸੀ ਕੋਈ ਇਤਲਾਹ ਆਉਂਦੀ ਹੈ ਤੇ ਫਿਰ ਮੀਡੀਆ ਲੈ ਕੇ ਔਰ ਪੁਲਿਸ ਨੂੰ ਇਤਲਾਹ ਕਰਕੇ ਫਿਰ ਅਸੀਂ ਸਾਰੇ ਲੋਕ ਬੂਥਾਂ ਤੇ ਜਾਵਾਂਗੇ। ਇਹਨਾਂ ਦੇ ਲੋਕ ਵੀ ਅੱਜ ਫੜੇ ਗਏ ਜਿਹੜੇ ਬਾਹਰੋਂ ਆਏ ਸਨ।
ਜੀ।
ਸੋ ਮੇਰੇ ਕਹਿਣ ਦਾ ਮਤਲਬ ਸਰਕਾਰ ਨੇ ਆਪਦਾ ਹਰ ਹਰਬਾ ਵਰਤਿਆ। ਅਸੀਂ ਤਾਂ ਆਪਦੇ ਲੋਕਾਂ ਦੀ ਸੇਫਟੀ ਵਾਸਤੇ ਵੀ ਜਾਂ ਕਿਸੇ ਨਾਲ ਧੱਕਾ ਜ਼ਿਆਦਤੀ ਬੂਥ ਤੇ ਨਾ ਹੋ ਜਾਏ, ਕੋਈ ਬੂਥ ਕੈਪਚਰਿੰਗ ਨਾ ਕਰ ਲੈਣ, ਸਰਕਾਰ ਦੇ ਇਹ ਇਹੋ ਜਿਹੇ ਇਹੋ ਜਿਹੇ ਇਰਾਦੇ ਤਾਂ ਹੈਗੇ ਹੀ ਹੈ। ਸੋ ਇਸ ਕਰਕੇ ਅਸੀਂ ਇੱਥੇ ਬੈਠੇ ਹਾਂ ਕਿ ਜੇ ਇਮੀਡੀਏਟਲੀ ਜ਼ਰੂਰਤ ਪੈ ਗਈ, ਸੁਰਿੰਦਰ ਕੌਰ ਜੀ ਦਾ ਔਰ ਸਾਡੇ ਕਿਸੇ ਵਰਕਰ ਦਾ ਉੱਥੋਂ ਬਲਾਕ ਦਾ ਜਾਂ ਬੂਥ ਤੇ ਬੈਠੇ ਦਾ ਸੁਨੇਹਾ ਆ ਗਿਆ, ਫਿਰ ਅਸੀਂ ਇੱਥੇ ਇਤਲਾਹ ਦੇ ਕੇ ਅਸੀਂ ਇੱਥੋਂ ਕੂਚ ਕਰਾਂਗੇ।
ਅੱਛਾ, ਕੱਲ ਸੂਟ ਵੀ ਜਿਹੜੇ ਫੜੇ ਗਏ ਨੇ, ਰਾਸ਼ਨ ਦਾ ਸਮਾਨ ਵੀ ਫੜਿਆ ਗਿਆ, ਕਈ ਤਾਂ ਕਹਿੰਦੇ ਦਾਰੂ ਦੀਆਂ ਬੋਤਲਾਂ ਤੇ ਨਗਦ ਪੈਸੇ, ਔਰ ਅੱਜ ਵੀ ਇੱਕ ਬੰਦੇ ਨੂੰ ਕੜੇ ਤੋਂ ਉੱਤੋਂ ਦੀ ਫੜਿਆ ਹੋਇਆ ਸੀ ਬੀਜੇਪੀ ਵਾਲਿਆਂ ਨੇ। ਕਿਵੇਂ ਦੇਖਦੇ ਹੋ?
ਤੁਸੀਂ ਦੇ- ਤੁਸੀਂ ਦੇਖ ਲਓ ਜੀ, ਜਿਹੜੀ ਸਰਕਾਰ ਇਹ ਕਹਿੰਦੇ ਸੀ ਬਦਲਾਵ ਲੈ ਕੇ ਆਉਣਾ, ਉਹ ਨਸ਼ਾ ਦੇ ਰਹੀ ਹੈ, ਸ਼ਰਾਬ ਦੇ ਕੇ। ਐਵੇਂ ਹੀ ਲੁਧਿਆਣੇ ਚ ਹੋਇਆ, ਮੈਂ ਰਾਤ ਨੂੰ ਇਹਨਾਂ ਦਾ ਇੱਕ ਪੈਲੇਸ ਫੜਾਇਆ ਜਿੱਥੇ ਦਾਰੂ ਦਾ ਪਰਚਾ ਕਰਾਇਆ। ਤੇ ਇਹ ਬਦਲਾਵ ਹੈ। ਇਹੀ ਕਾਰਨ ਹੈ ਕਿ ਅੱਜ ਸਰਕਾਰ ਤੋਂ ਢਾਈ ਸਾਲਾਂ ਚ ਲੋਕਾਂ ਦਾ ਮੋਹ ਭੰਗ ਹੋ ਗਿਆ, ਮੁੱਖ ਮੰਤਰੀ ਸਾਹਿਬ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ। ਘਰ ਲੈਣ ਦੀ ਲੋੜ ਨਹੀਂ ਹੈ, ਮੈਂ ਕਿਹੜਾ ਘਰ ਲਿਆ ਇੱਥੇ?
ਨਾ ਮੈਂ ਲੈ ਸਕਦਾ। ਕਿਉਂ ਮੈਂ ਝੂਠ ਬੋਲਾਂ ਲੋਕਾਂ ਨੂੰ ਕਿ ਮੈਂ ਇੱਥੇ ਘਰ ਲਵਾਂਗਾ? ਕਿਉਂਕਿ ਘਰੇ ਮੈਂ ਰਹਿਣਾ ਹੀ ਨਹੀਂ। ਅੱਜ ਤਾਲੇ ਲੱਗੇ ਹੋਣਗੇ ਉੱਥੇ, ਫਿਰ ਕਿੱਥੇ ਕਿੱਥੇ ਘਰ ਲਵਾਂਗੇ? ਜਿਹੜੀ ਓਵਰ ਕਮਿਟਮੈਂਟ ਹੈ ਨਾ ਤੁਹਾਡੀ, ਤੁਸੀਂ ਜਨਤਾ ਨਾਲ ਜਦੋਂ ਓਵਰ ਕਮਿਟਮੈਂਟ ਕਰਦੇ ਹੋ, ਓਵਰ ਪ੍ਰੋਮਿਸਿੰਗ ਕਰਦੇ ਹੋ, ਉਹ ਫਿਰ ਜਨਤਾ ਉਸ ਗੱਲ ਤੇ ਨਿਰਾਸ਼ ਹੁੰਦੀ ਹੈ। ਹੁਣ ਜਨਤਾ ਨਿਰਾਸ਼ ਹੈ ਇਸ ਗੱਲ ਤੇ।
ਹੂੰ ਅੱਛਾ, ਹੁਣ ਸਾ- ਸਾਰੀ ਲੀਡਰਸ਼ਿਪ ਜਿਹੜੀ ਹੈ ਕਮਿਸ਼ਨਰ ਆਫਿਸ ਬੈਠੀ ਹੈ, ਇਨ ਕੇਸ ਮਾੜਾ ਮੋਟਾ ਕੁਝ ਵੀ ਹੁੰਦਾ ਹੈ ਤਾਂ ਤੁਹਾਡੇ ਵੱਲੋਂ ਕੀ ਐਕਸ਼ਨ ਜਿਹੜਾ ਸਪੈਸ਼ਲੀ ਲਓ?
ਦੇਖੋ, ਮੈਂ ਕੋਈ ਗੋਲੀ ਤਾਂ ਚਲਾਉਣੀ ਨਹੀਂ। ਅਸੀਂ ਸਿਕਿਉਰ ਕਰਨਾ ਆਪਦੇ ਵਿਅਕਤੀ ਨੂੰ ਵੀ ਕਿਤੇ ਕੋਈ ਧੱਕਾ ਜ਼ਾਸਤੀ ਨਾ ਹੋਵੇ। ਅਸੀਂ ਉੱਥੇ ਮੌਕੇ ਤੇ ਜਾਵਾਂਗੇ, ਕਮਿਸ਼ਨਰ ਨੂੰ ਇਤਲਾਹ ਦੇਵਾਂਗੇ।
ਹੂੰ
ਉੱਥੇ ਜੇ ਪੁਲਿਸ ਕੁਝ ਨਹੀਂ ਕਰੇਗੀ ਤਾਂ ਫਿਰ ਅਸੀਂ ਜਾਵਾਂਗੇ ਉੱਥੇ। ਸੋ ਇਸ ਕਰਕੇ ਕਿ ਅਸੀਂ ਆਪਦੇ ਵਰਕਰਾਂ ਦੇ ਨਾਲ ਖੜੇ ਹਾਂ, ਅਸੀਂ ਇੱਥੇ ਡਟੇ।
ਕੱਲ ਵੀ ਜੋ ਇਨਸੀਡੈਂਟ ਵਾਪਰਿਆ, ਲੱਗਦਾ ਅੱਜ ਜੇਕਰ ਕੁਝ ਹੁੰਦਾ ਤਾਂ ਪੁਲਿਸ ਵੀ ਫਿਰ ਇਨਕੁਆਇਰੀ ਕਰੇਗੀ?
ਬਈ, ਵਿਸ਼ਵਾਸ ਤਾਂ ਨਹੀਂ ਹੈ ਇਹੋ ਜੀ ਸਰਕਾਰ ਤੋਂ, ਪਰ ਚਲੋ ਅਲਟੀਮੇਟਲੀ ਲੋਕਤੰਤਰ ਦੇ ਵਿੱਚ ਸਾਡੇ ਕੋਲੇ ਹੋਰ ਚਾਰਾ ਵੀ ਕੀ ਹੈ?
ਹੂੰ
ਅਸੀਂ ਇਹੀ ਕਰ ਸਕਦੇ ਹਾਂ, ਇਹਨਾਂ ਨੂੰ ਨੰਗਾ ਕਰ ਸਕਦੇ ਹਾਂ, ਲੋਕਾਂ ਦੇ ਸਾਹਮਣੇ ਲੈ ਕੇ ਜਾ ਸਕਦੇ ਹਾਂ, ਲੜਾਈ ਲੜ ਸਕਦੇ ਹਾਂ।
ਜੀ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਜਲੰਧਰ ਦੇ ਕਮਿਸ਼ਨਰ ਆਫਿਸ ਦੇ ਵਿੱਚ ਬੈਠੀ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਅ, ਜੋ ਹੈ ਮਾੜੇ ਕਰਤੂਤ ਕਰਦਾ, ਕੋਈ ਮਾੜੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ ਤੇ ਉਹਦੇ ਉੱਤੇ ਕਾਨੂੰਨੀ ਕਾਰਵਾਈ ਜਿਹੜੀ ਹੈ ਕਰਵਾਈ ਜਾਵੇਗੀ। ਹੁਣ ਵੇਖਣਾ ਇਹ ਹੋਏਗਾ ਜਲੰਧਰ ਵੈਸਟ ਦੇ ਜੋ ਹਾਲਾਤ ਨੇ ਸ਼ਾਮ ਤੱਕ ਕਿਹੋ ਜਿਹੇ ਰਹਿੰਦੇ ਆ। ਫਿਲਹਾਲ ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, ਡੇਲੀ ਪੋਸਟ, ਜਲੰਧਰ।